ਜੀ ਦੋਸਤੋ, ਪ੍ਰੋਗਰਾਮ ਵਿਬਗਿਓਰ ਦੇ ਦੂਜੇ ਭਾਗ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਯਾਨੀ ਕਿ 22 ਦਸੰਬਰ ਨੂੰ ਅਸੀਂ ਸਾਰੇ ਮਨਾ ਰਹੇ ਹਾਂ ਨੈਸ਼ਨਲ ਮੈਥਮੈਟਿਕਸ ਡੇ। ਇਹ ਦਿਨ ਮਨਾਇਆ ਜਾਂਦਾ ਹੈ ਜੀ ਬਰਥ ਐਨੀਵਰਸਰੀ ਆਫ ਸ਼੍ਰੀਨਿਵਾਸ ਰਾਮਾਨੁਜਨ ਦੇ ਨਾਮ ਦੇ ਨਾਲ, ਕਿਉਂਕਿ ਅੱਜ ਸ਼੍ਰੀਨਿਵਾਸ ਰਾਮਾਨੁਜਨ ਦੀ ਬਰਥ ਐਨੀਵਰਸਰੀ ਹੈ ਤਾਂ ਉਹਨਾਂ ਨੂੰ ਸਮਰਪਿਤ ਇਹ ਦਿਨ ਮਨਾਇਆ ਜਾਂਦਾ ਹੈ। ਤੇ ਜੀ ਅੱਜ ਦੇ ਦਿਨ ਅਸੀਂ ਇੱਕ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਫਿਜ਼ਿਕਸ ਦੇ ਲੈਕਚਰਰ ਦੇ ਨਾਲ, ਜਿਨ੍ਹਾਂ ਦਾ ਨਾਮ ਹੈ ਜਸਵਿੰਦਰ ਸਰ। ਜਸਵਿੰਦਰ ਸਰ ਸਰਕਾਰੀ ਸਕੂਲ ਪਟਿਆਲਾ ਦੇ ਇੱਕ ਫੇਮਸ ਲੈਕਚਰਰ ਨੇ ਤੇ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਕਾਲਸ ਦੇ ਰਾਹੀਂ ਤੇ ਅੱਜ ਅਸੀਂ ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਵੇਂ ਮੈਥਸ ਨੂੰ ਈਜ਼ੀ ਤਰੀਕੇ ਨਾਲ ਸਿੱਖਿਆ ਜਾ ਸਕਦਾ ਹੈ। ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
All India Radio Patiala ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਵਿਬਗਿਓਰ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਜੀ ਸਰ, ਇਹ ਪ੍ਰੋਗਰਾਮ ਖਾਸ ਕਰਕੇ ਯੁਵਾ ਲਈ ਸਮਰਪਿਤ ਹੈ ਤੇ ਅਸੀਂ ਯੁਵਾ ਨੂੰ ਮੈਥਸ ਕਿਵੇਂ ਸਿਖਾ ਸਕਦੇ ਹਾਂ ਈਜ਼ੀ ਤਰੀਕੇ ਦੇ ਨਾਲ, ਅੱਜ ਇਹ ਕੁਝ ਅਸੀਂ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ।
ਜੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਨੈਸ਼ਨਲ ਮੈਥਮੈਟਿਕਸ ਡੇ ਮਨਾ ਰਹੇ ਹਾਂ, ਸੋ ਇਸ ਦਿਨ ਦਾ ਇਤਿਹਾਸ ਥੋੜਾ ਜਿਹਾ ਦੱਸੋਗੇ ਕਿ ਇਹ ਕਿਉਂ ਮਨਾਇਆ ਜਾਂਦਾ ਹੈ ਤੇ ਕਿਵੇਂ ਮਨਾਇਆ ਜਾਂਦਾ ਹੈ?
ਬਿਲਕੁਲ, ਦੇਖੋ 2012 ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਮਨ ਦੇ ਵਿੱਚ ਇਹ ਖਿਆਲ ਕੀਤਾ ਕਿ ਜੋ 125ਵੀਂ ਵਰ੍ਹੇਗੰਢ ਹੈ ਇਹਨਾਂ ਦੀ ਜਨਮ ਦਿਵਸ ਦੀ, ਉਹ ਆਪਾਂ as a national day, National Mathematics Day in India ਉਹ ਸੈਲੀਬ੍ਰੇਟ ਕਰਿਆ ਕਰੀਏ, ਕਿਉਂਕਿ ਰਾਮਾਨੁਜਨ ਜੀ ਜਿਹੜੇ ਇੱਕ ਪ੍ਰਸਿੱਧ ਮਹਾਨ ਗਣਿਤ ਸ਼ਾਸਤਰੀ ਹੋਏ, ਉਹ ਸਿਰਫ ਭਾਰਤ ਦੇ ਨਹੀਂ ਹੋਏ, ਪੂਰੇ ਵਿਸ਼ਵ ਦੇ ਹੋਏ। ਕਿਉਂਕਿ ਉਹਨਾਂ ਦਾ ਜਿਹੜਾ ਸੋਚਣਾ ਸੀ ਨਾ, ਉਹ ਵਾਕਈ ਗਣਿਤਕ ਸੀਗਾ। ਉਹਨਾਂ ਨੂੰ ਅੰਕਾਂ ਦਾ ਜਾਦੂਗਰ, ਅੰਕਾਂ ਦਾ ਆਦਮੀ, ਮੈਨ ਆਫ ਨੰਬਰਸ, ਕਈ ਨਾਵਾਂ ਨਾਲ ਜਾਣਿਆ ਜਾਂਦਾ। ਤੇ ਉਹ ਇੱਕੋ ਇੱਕ ਵਿਅਕਤੀ ਹੋਏ ਵਿਸ਼ਵ ਦੇ ਜਿਨ੍ਹਾਂ ਦੇ ਨਾਮ ਦੇ ਨਾਲ ਇੱਕ ਨੰਬਰ ਜੁੜਿਆ, ਜਿਹੜਾ ਨੰਬਰ ਹੈ 1729।
ਜੀ।
ਤੇ ਕਮਾਲ ਦੀ ਗੱਲ ਇਹ ਸੀ ਕਿ 1729 ਦਾ ਜੇ ਆਪਾਂ ਪਹਿਲਾਂ ਗੱਲ ਕਰੀਏ ਉਹਨਾਂ ਨੂੰ ਯਾਦ ਕਰਦੇ ਹੋਏ, ਤੇ ਰਾਮਾਨੁਜਨ ਜੀ 22 ਦਸੰਬਰ 1887 ਨੂੰ ਤਾਮਿਲਨਾਡੂ ਦੇ ਇੱਕ ਇਰੋਡ ਪਿੰਡ ਦੇ ਵਿੱਚ ਇੱਕ ਸਧਾਰਨ ਜਿਹੇ ਹਿੰਦੂ ਪਰਿਵਾਰ ਦੇ ਵਿੱਚ ਜਨਮੇ। ਬੜਾ ਗਰੀਬ ਪਰਿਵਾਰ ਸੀ, ਲੇਕਿਨ ਉਹਨਾਂ ਦੀ ਜਿਹੜੀ ਰੁਚੀ ਸੀ ਨਾ ਜੀ ਗਣਿਤ ਵਿੱਦਿਆ ਦੇ ਵਿੱਚ, ਉਹ ਬਹੁਤ ਹੀ ਜ਼ਿਆਦਾ ਸੀ। ਉਹ ਗਣਿਤ ਦੇ ਵਿੱਚ ਤਾਂ ਪੂਰੇ ਅੰਕ ਲੈਂਦੇ ਸੀ, ਲੇਕਿਨ ਬਾਕੀ ਵਿਸ਼ਿਆਂ 'ਚੋਂ ਪਿੱਛੇ ਰਹਿ ਜਾਂਦੇ ਸੀ, ਕਿਉਂਕਿ ਉਹਨਾਂ ਦੀ ਰੁਚੀ ਇਕੱਲੀ ਮੈਥਮੈਟਿਕਸ ਦੇ ਵਿੱਚ ਸੀ। ਤੋ ਇਸ ਤਰ੍ਹਾਂ ਦੀ ਰੁਚੀ ਨੂੰ ਦੇਖਦੇ ਹੋਏ ਉਹਨਾਂ ਨੇ ਆਪਣਾ ਜਿਹੜਾ ਹੈਗਾ ਕੈਰੀਅਰ ਇਸ ਤਰ੍ਹਾਂ ਦਾ ਸ਼ੁਰੂ ਕੀਤਾ ਕਿ ਪੇਜਾਂ ਦੇ ਉੱਤੇ ਲਿਖਣਾ ਸ਼ੁਰੂ ਕੀਤਾ, ਕਿਉਂਕਿ ਉਸ ਵੇਲੇ ਉਹਨਾਂ ਕੋਲ ਕਾਪੀ ਲੈਣ ਦੇ ਵੀ ਪੈਸੇ ਨਹੀਂ ਸੀ।
ਤੇ ਉਹਨਾਂ ਨੇ ਆਪਣੀਆਂ ਥਿਊਰਮਾਂ ਜੋ ਉਹਨਾਂ ਦੇ ਦਿਮਾਗ 'ਚ ਆਉਂਦੇ ਸੀ, ਜੋ ਨੰਬਰਾਂ ਦੀਆਂ ਗੱਲਾਂ ਦਿਮਾਗ 'ਚ ਆਉਂਦੀਆਂ ਸੀ, ਉਹ ਕਾਗਜ਼ 'ਤੇ ਲਿਖਦੇ ਰਹਿੰਦੇ ਸੀ।
ਜੀ।
ਤੇ ਫਿਰ ਇੱਕ ਉਹਨਾਂ ਦੇ ਇੱਥੋਂ ਦੇ ਸਾਥੀ ਨੇ ਕਿਹਾ ਵੀ ਤੂੰ ਇਹ ਆਪਣੀਆਂ ਲਿਖਤਾਂ ਨੂੰ ਬਾਹਰਲੇ ਮੁਲਕ ਦੇ ਵਿੱਚ ਭੇਜ, ਤੇਰਾ ਮੁੱਲ ਪਊਗਾ, ਵੀ ਤੇਰੀਆਂ ਲਿਖਤਾਂ ਬੜੀਆਂ ਜ਼ਬਰਦਸਤ ਹੈ, ਤੂੰ ਬਹੁਤ ਮਿਹਨਤ ਕਰਦਾ। ਤੇ ਉਹਨਾਂ ਨੇ ਉਹਨਾਂ ਦੀ ਗੱਲ ਮੰਨੀ ਤੇ ਫਿਰ ਉਹਨਾਂ ਨੂੰ ਪ੍ਰੋਫੈਸਰ GH Hardy, ਜਿਹੜੇ ਉਹਦੇ ਮੈਂਟੋਰ ਹੋ ਕੇ ਬਣੇ, ਉਹ ਮਿਲੇ ਉਹਨਾਂ ਨੂੰ।
ਜੀ। ਹੂੰ ਹੂੰ
ਉਹਨਾਂ ਨੇ ਚਿੱਠੀ ਪਾਈ, ਉਹਨਾਂ ਨੇ ਕਿਹਾ ਵੀ ਵਾਹ, ਐਂਡਰਿਊ ਨਾਲ ਮਿਲ ਕੇ ਵੀ ਕਮਾਲ ਦਾ ਕੰਮ, ਰਾਮਾਨੁਜਨ ਤਾਂ ਕਮਾਲ ਦਾ ਕੰਮ ਕਰ ਰਿਹਾ, ਜਿਹੜਾ ਅਸੀਂ ਕਦੇ ਸੋਚਿਆ ਵੀ ਨਹੀਂ ਉਹ ਵੀ ਕੰਮ ਕਰ ਰਿਹਾ, ਤੇ ਇਸ ਨੂੰ ਇੱਥੇ ਬੁਲਾਇਆ ਜਾਵੇ ਆਪਣੇ ਦੇਸ਼। ਤਾਂ 1911 ਦੇ ਵਿੱਚ ਤੁਸੀਂ ਦੇਖੋ ਵੀ ਉਹਨਾਂ ਨੂੰ ਉਸ ਸਮੇਂ ਦੇ ਵਿੱਚ ਬਾਹਰਲੇ ਮੁਲਕ ਦੇ ਵਿੱਚ ਜਿਹੜਾ ਹੈਗਾ ਕਾਲ ਆਈ ਹੈ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਜੋ ਬੇਮਿਸਾਲ ਕੰਮ ਕੀਤੇ ਆ ਨਾ ਜੀ, ਉਹਨਾਂ ਦੇ ਵਿੱਚ ਇੱਕ ਇਹ ਬਹੁਤ ਮਹੱਤਵਪੂਰਨ ਹੈ ਕਿ 1729 ਨੰਬਰ ਦੀ ਜਿਹੜੀ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ, ਔਰ ਮੇਰੇ ਸੁਣਨ ਵਾਲਿਆਂ ਨੂੰ ਵੀ ਬੜੀ ਪਸੰਦ ਆਊਗੀ ਔਰ ਕਈਆਂ ਨੇ ਸੁਣੀ ਵੀ ਹੋਊਗੀ, ਕਿ ਪ੍ਰੋਫੈਸਰ ਹਾਰਡੀ ਇੱਕ ਵਾਰੀ ਰਾਮਾਨੁਜਨ ਜੀ ਦੀ ਸਿਹਤ ਦਾ ਹਾਲਚਾਲ ਪੁੱਛਣ ਆਏ ਤੇ ਰਾਮਾਨੁਜਨ ਨੂੰ ਹੱਸ ਕੇ ਕਹਿਣ ਲੱਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਨੰਬਰਾਂ ਬਾਰੇ ਬੜੀ ਜਾਣਕਾਰੀ ਰੱਖਦਾ, ਤੇ ਉਸ ਨੂੰ ਹੱਸ ਕੇ ਕਹਿਣ ਲੱਗੇ, ਕਹਿੰਦੇ ਰਾਮਾਨੁਜਨ ਯਾਰ ਜਿਹੜੀ ਕਾਰ 'ਚ ਮੈਂ ਆਇਆ ਨਾ, ਉਹ ਕਾਰ ਦਾ ਨੰਬਰ ਬੜਾ ਬੋਰਿੰਗ ਹੈ।
ਜੀ। ਹਾਂ ਹਾਂ। ਅੱਛਾ। ਹੂੰ ਹੂੰ। ਅੱਛਾ।
ਤੇ ਰਾਮਾਨੁਜਨ ਤਾਂ ਮੰਜੇ ਤੋਂ ਉੱਠ ਕੇ ਬੈਠ ਗਏ। ਉਹ ਕਹਿੰਦੇ ਹਾਰਡੀ ਪਹਿਲਾਂ ਮੈਨੂੰ ਇਹ ਨੰਬਰ ਦੱਸ ਕਿਹੜਾ ਤੂੰ ਕਹਿੰਦਾ ਵੀ ਬੋਰਿੰਗ ਹੈ, ਨੰਬਰ ਤਾਂ ਕੋਈ ਵੀ ਬੋਰਿੰਗ ਨਹੀਂ ਹੁੰਦਾ, ਤੂੰ ਮੈਨੂੰ ਨੰਬਰ ਦੱਸ ਫਟਾਫਟ।
ਹੂੰ। ਅੱਛਾ।
ਬਸ ਉਹਨਾਂ ਦੀ ਕਿਉਰਿਓਸਿਟੀ ਇੰਨੀ ਹੋ ਗਈ। ਤਾਂ ਹਾਰਡੀ ਨੇ ਕਿਹਾ ਕਿ ਜਿਹੜੀ ਕਾਰ ਦੇ ਵਿੱਚ ਮੈਂ ਆਇਆ ਉਸ ਕਾਰ ਦਾ ਨੰਬਰ ਹੈ 1729, 1729।
ਹੂੰ ਹੂੰ। ਅੱਛਾ।
ਤੇ ਜਦੋਂ ਉਹਨਾਂ ਨੇ ਕਿਹਾ ਨਾ ਤਾਂ ਇਮੀਡੀਏਟਲੀ ਰਾਮਾਨੁਜਨ ਨੇ ਰਿਪਲਾਈ ਕੀਤਾ, ਕਹਿੰਦਾ ਵੀ ਹਾਰਡੀ ਜੀ ਤੁਸੀਂ ਮੈਥਮੈਟਿਕਸ ਦੇ ਪ੍ਰੋਫੈਸਰ ਹੋ ਤੇ ਤੁਸੀਂ ਇਸ ਨੰਬਰ ਦੀ ਮਹੱਤਤਾ ਬਾਰੇ ਨਹੀਂ ਜਾਣਕਾਰੀ ਰੱਖਦੇ।
ਹਾਂ ਹਾਂ।
ਇਹ ਇੱਕੋ ਇੱਕ ਨੰਬਰ ਹੈ ਜਿਸ ਨੂੰ ਕਿ ਦੋ ਨੰਬਰਾਂ ਦੇ ਘਣ ਕਰਕੇ, ਕਿਊਬ ਕਰਕੇ ਜੇ ਜੋੜਿਆ ਜਾਵੇ ਤਾਂ ਇਹ ਨੰਬਰ ਬਣ ਜਾਂਦਾ।
ਹੂੰ ਹੂੰ ਹੂੰ। ਅੱਛਾ।
ਉਹਨਾਂ ਨੇ ਇਮੀਡੀਏਟਲੀ ਦੱਸਿਆ ਵੀ 12 ਦਾ ਕਿਊਬ ਕਰੋ, 12 ਦਾ ਕਿਊਬ ਜਮ੍ਹਾਂ 1 ਦਾ ਕਿਊਬ, ਕਹਿੰਦੇ 12 ਗੁਣਾ 12 ਗੁਣਾ 12 1728 ਹੁੰਦਾ, ਜਮ੍ਹਾਂ 1 1729 ਹੋ ਗਿਆ।
ਹੂੰ ਹੂੰ ਹੂੰ। ਜੀ। ਹਾਂ ਹਾਂ। ਠੀਕ ਹੈ।
ਫਿਰ ਨਾਲ ਦੀ ਨਾਲ ਉਹ ਦੱਸਦੇ ਆ ਵੀ 10 ਦਾ ਕਿਊਬ ਜਮ੍ਹਾਂ 9 ਦਾ ਕਿਊਬ, ਇਹ ਵੀ 1729 ਬਣਦਾ। ਫਿਰ ਉਹ ਨੰਬਰਾਂ ਦੇ ਇੰਨੇ ਕੁ ਮਾਹਰ ਸੀਗੇ, ਉਹ ਕਹਿੰਦੇ ਇਹਨਾਂ ਸਾਰਿਆਂ ਨੂੰ ਜੋੜ ਲਓ, 7 ਤੇ 1 8, 8 ਤੇ 2 10, 10 ਤੇ 9 19।
ਠੀਕ ਹੈ। ਹੂੰ ਹੂੰ
ਕਹਿੰਦੇ ਹੁਣ 19 ਦਾ ਉਲਟਾ ਕਰ ਲਓ 91।
ਹੂੰ। ਠੀਕ ਠੀਕ ਹੈ।
ਕਹਿੰਦੇ 19 ਨੂੰ 91 ਨਾਲ ਗੁਣਾ ਕਰਕੇ ਦੇਖੋ, ਕਹਿੰਦੇ ਫਿਰ 1729 ਆ ਜਾਊਗਾ।
ਅੱਛਾ ਜੀ।
What a great mathematician was Ramanujan.
ਠੀਕ।
ਤੇ ਉਹਨਾਂ ਦੀਆਂ ਸਿੱਖਿਆਵਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਜੇ ਸਾਡੀ ਕਿਸੇ ਵੀ ਚੀਜ਼ ਦੇ ਵਿੱਚ ਰੁਚੀ ਹੋ ਗਈ ਨਾ, ਤਾਂ ਅਸੀਂ ਮਤਲਬ ਵਿਲੱਖਣ ਕੰਮ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਤੇ ਇਸ ਰੁਚੀ ਨੇ ਭਾਵੇਂ ਉਹ 26 ਅਪ੍ਰੈਲ 1920 ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ, ਸਿਰਫ 32 ਸਾਲ 4 ਮਹੀਨੇ ਤੇ 4 ਦਿਨ ਦੀ ਉਮਰ ਭੋਗ ਕੇ, ਲੇਕਿਨ ਉਹ ਕਾਰਨਾਮੇ ਇਹੋ ਜਿਹੇ ਜਿਹੇ ਕਰ ਗਏ ਜਿਹੜੇ ਹਾਲੇ ਤੱਕ ਸੋਲਵ ਨਹੀਂ ਹੋ ਪਾਏ ਸਾਡੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਔਰ ਉਹਨਾਂ ਨੇ ਇੱਕ ਬਹੁਤ ਮਹੱਤਵਪੂਰਨ ਗੱਲ ਆਪਣੀ ਕਿਤਾਬ ਦੇ ਵਿੱਚ ਲਿਖੀ ਹੋਈ ਮਿਲਦੀ ਹੈ, ਉਹਨਾਂ ਦੀ ਜੀਵਨੀ ਜੇ ਕਿਸੇ ਨੇ ਲਿਖੀ, ਉਹਨਾਂ ਨੇ ਆਪ ਤਾਂ ਨਹੀਂ ਲਿਖੀ, ਉਹਨਾਂ ਤੋਂ ਬਾਅਦ ਜੀਵਨੀ ਉਹਨਾਂ ਦੀ ਲਿਖੀ ਹੈ, ਤੇ ਉਹਦੇ ਵਿੱਚੋਂ ਜ਼ਿਕਰ ਕਰਦੇ ਆ ਕਿ ਰਾਮਾਨੁਜਨ ਇਹ ਕਹਿੰਦੇ ਆ ਕਿ ਮੈਥਮੈਟੀਕਲ ਇਕੁਏਸ਼ਨ ਦਾ, ਉਸ ਮੈਥਮੈਟੀਕਲ ਇਕੁਏਸ਼ਨ ਦਾ ਮੇਰੇ ਲਈ ਕੋਈ ਮਤਲਬ ਨਹੀਂ ਹੈ ਜਿਸ ਵਿੱਚ ਗੋਡ ਦਾ ਥਾਟ ਨਹੀਂ ਆਉਂਦਾ ਹੈ।
ਜੀ।
ਤੇ ਉਹ ਇੱਕ ਜਗ੍ਹਾ ਉਦਾਹਰਨ ਦਿੰਦੇ ਆ, ਕਹਿੰਦੇ ਅਸੀਂ ਇਹ ਪੜ੍ਹਦੇ ਹਾਂ ਮੈਥਮੈਟਿਕਸ ਦੇ ਵਿੱਚ ਐਨੀਥਿੰਗ ਰੇਜ਼ ਟੂ ਪਾਵਰ 0 1 ਹੋਇਆ ਕਰਦਾ।
ਹੂੰ ਹੂੰ
ਤੇ ਉਹ ਕਹਿੰਦੇ ਵੀ ਜੇ ਮਨੁੱਖ ਆਪਣੇ ਰੇਜ਼ ਟੂ ਪਾਵਰ 0 ਰੱਖੇ ਨਾ, ਵੀ ਜਿੰਨਾ ਵੱਡਾ ਮਰਜ਼ੀ ਹੋ ਜਾਵੇ, ਪਰ ਆਪਣੇ ਆਪ ਨੂੰ 0 ਰੱਖੇ ਆਪਣੇ ਸਿਰ ਦੇ ਉੱਤੇ ਵੀ ਮੈਂ ਕੁਝ ਵੀ ਨਹੀਂ ਹੈਗਾ, ਤੇ ਕਹਿੰਦੇ ਉਹ 1 ਹੁੰਦਾ।
ਹੂੰ ਜੀ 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 ਹਾਂ ਠੀਕ ਹੈ, ਠੀਕ ਹੈ, ਕਿੰਨੀ ਵਧੀਆ ਗੱਲ ਹੈ।
1 ਦਾ ਮਤਲਬ ਰੱਬ ਹੀ ਹੁੰਦਾ। ਤੋ ਤੇ ਮਤਲਬ ਇਹ ਜਿਹੀਆਂ ਗੱਲਾਂ ਨੂੰ ਅੱਜ ਦੇ ਦਿਨ ਅਸੀਂ ਯਾਦ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੀ ਜਿਹੜੀ ਹੈ ਨਾ ਜੀ, ਜਨਮ ਸ਼ਤਾਬਦੀ ਕਹੋ, ਜਨਮ ਦਾ ਦਿਹਾੜਾ ਕਹੋ, ਮਨਾਉਂਦੇ ਹਾਂ ਹਰ ਸਾਲ as a national mathematics day ਵਜੋਂ ਸੈਲੀਬ੍ਰੇਟ ਕੀਤਾ ਜਾਂਦਾ ਹੈ।
ਹੂੰ ਹੂੰ ਬਿਲਕੁਲ ਜੀ ਜੀ ਹਾਂ,
ਔਰ ਉਹਨਾਂ ਦੇ ਕਾਰਨਾਮਿਆਂ ਦੇ ਵਿੱਚ ਅਜੀਬੋ ਗਰੀਬ ਕਾਰਨਾਮੇ, ਮੈਂ ਅਜੀਬੋ ਗਰੀਬ ਇਸ ਲਈ ਕਹਿ ਰਿਹਾ ਕਿ ਅੱਜ ਦੇ ਵਿਦਿਆਰਥੀਆਂ ਨੂੰ ਤਾਂ ਜੇ ਕਹਿ ਦੋ ਨਾ ਵੀ 50 ਦੇ ਵਿੱਚੋਂ 36 ਘਟਾਏ ਕਿੰਨੇ ਆਉਣਗੇ, ਤਾਂ ਉਹ ਸੋਚੀ ਪੈ ਜਾਂਦੇ।
ਬਿਲਕੁਲ। ਹੂੰ ਬਿਲਕੁਲ।
ਤੇ ਲੇਕਿਨ ਉਹ ਜਿਹੜੇ ਕਾਰਨਾਮੇ ਕਰਦੇ ਸੀਗੇ ਉਹ ਵਿਲੱਖਣਤਾ ਦੇ ਵੱਲ ਲੈ ਗਏ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਉਹਨਾਂ ਦੀ ਇੱਕ ਲਿਖੀ ਹੋਈ ਗੱਲ ਦੇ ਵਿੱਚ ਇਹ ਆਉਂਦਾ
ਜੀ ਜੀ
ਕਿ ਜਦੋਂ ਉਹ ਛੋਟੇ ਜਿਹੇ ਸੀਗੇ, ਜਮਾਤ ਦੇ ਵਿੱਚ ਪੜ੍ਹ ਰਹੇ ਸੀ, ਤਾਂ ਉਹਨਾਂ ਦੇ ਅਧਿਆਪਕ ਨੇ ਕਿਹਾ ਕਿ ਸਾਰੀ ਕਲਾਸ ਦੇ ਵਿੱਚ ਆ ਕੇ ਕਿ ਮੇਰੇ ਕੋਲੇ ਇੰਨੇ ਕੇਲੇ ਹੈ, 10 ਕੇਲੇ ਹੈ ਸਪੋਜ਼ ਕਰੋ, ਤੇ 10 ਹੀ ਬੱਚੇ ਹੈ, ਮੈਂ ਸਾਰਿਆਂ ਨੂੰ ਜੇ ਇੱਕ ਇੱਕ ਵੰਡਦਾ ਤਾਂ ਸਾਰਿਆਂ ਦੇ ਕੋਲ ਇੱਕ ਇੱਕ ਆ ਗਿਆ।
ਹੂੰ ਅੱਛਾ। ਹੂੰ ਹੂੰ ਹੂੰ
ਰਾਮਾਨੁਜਨ ਨੇ ਆਪਣਾ ਹੱਥ ਖੜਾ ਕੀਤਾ ਤੇ ਕਹਿੰਦਾ ਮੇਰੇ ਮਨ ਦੇ ਵਿੱਚ ਇੱਕ ਪ੍ਰਸ਼ਨ ਆ ਰਿਹਾ। ਹੁਣ ਅੱਜ ਤਾਂ ਬੱਚੇ ਦੇ ਮਨ ਦੇ ਵਿੱਚ ਪ੍ਰਸ਼ਨ ਹੀ ਨਹੀਂ ਉੱਠਦਾ ਹੈ।
ਹੂੰ
ਔਰ ਉਹ ਕਹਿਣ ਲੱਗੇ ਕਿ ਕਹਿੰਦੇ ਸਰ ਜੇ ਮੈਂ ਇਹ ਸੋਚਾਂ ਕਿ ਨਾ ਤਾਂ ਮੇਰੇ ਕੋਲ ਕੇਲੇ ਹੈ ਤੇ ਨਾ ਹੀ ਬੱਚੇ ਹੈ, ਮਤਲਬ ਕਹਿਣ ਤੋਂ ਕੀ ਸੀਗਾ ਵੀ ਜ਼ੀਰੋ ਨੂੰ ਜ਼ੀਰੋ ਨਾਲ ਭਾਗ ਕਰੀਏ ਤਾਂ ਕੀ ਆਊਗਾ।
ਜੀ ਜੀ ਬਿਲਕੁਲ। ਹੂੰ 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 ਅੱਛਾ।
ਤੇ ਉਹਨਾਂ ਦੇ ਨਾਮ ਤੇ ਜਿਹੜੀ ਪਿਕਚਰ ਬਣੀ ਹੈ the man who knew infinity, ਹਾਂਜੀ, ਤੇ ਉਹ ਇਨਫਿਨਿਟੀ ਦੀਆਂ ਗੱਲਾਂ ਕਰਦੇ ਆ।
ਠੀਕ ਹੈ। ਜੀ ਜੀ ਹੂੰ ਹੂੰ ਹੂੰ
ਫਿਰ ਉਹ ਦੱਸਦੇ ਆ ਵੀ ਸਾਰੇ ਨੰਬਰਾਂ ਨੂੰ ਜੋੜ ਕੇ ਜੇ ਅਸੀਂ ਇਨਫਿਨਿਟੀ ਤੱਕ ਲੈ ਜਾਈਏ ਤਾਂ ਉਹਨਾਂ ਦਾ ਜੋੜ -1/12 ਆਉਂਦਾ।
ਹੂੰ ਹੂੰ ਹੂੰ
ਮਤਲਬ ਇਹ ਜਿਹੀਆਂ ਗੱਲਾਂ ਜਿਹੜੀਆਂ ਜਦੋਂ ਅਸੀਂ ਬੱਚਿਆਂ ਨਾਲ ਸਾਂਝੀਆਂ ਕਰਦੇ ਹਾਂ ਨਾ, ਤਾਂ ਉਹਨਾਂ ਦੇ ਮਨ 'ਚ ਜਾਗਦਾ ਵੀ ਜੇ ਰਾਮਾਨੁਜਨ ਕਰ ਸਕਦੇ ਸੀ ਤਾਂ ਅਸੀਂ ਵੀ ਕੁਝ ਕਰਕੇ ਦਿਖਾਈਏ ਯਾਰ।
ਹੂੰ ਬਿਲਕੁਲ ਸਹੀ ਗੱਲ ਹੈ। ਹੂੰ
ਤੋ ਇਹ ਜਿਹੜਾ ਤੁਹਾਡਾ FM radio Patiala ਤੋਂ ਮਨਾਉਣ ਦਾ ਹੈ ਨਾ ਇੱਕ ਉਪਰਾਲਾ ਹੈ ਉਹਨਾਂ ਦੇ ਜਨਮ ਦੀ ਇਸ ਗੰਢ ਨੂੰ, ਤਾਂ ਉਹ ਵੀ ਇੱਕ ਨਿਵੇਕਲਾ ਇਸ ਲਈ ਹੋ ਜਾਂਦਾ ਕਿ ਸਾਡੇ ਸਰੋਤਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇ।
ਜੀ ਬਿਲਕੁਲ। ਹੂੰ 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 ਪਤਾ ਲੱਗੇ, ਬਿਲਕੁਲ। ਤੇ ਤੁਸੀਂ ਵੀ ਗੱਲਾਂ ਗੱਲਾਂ 'ਚ ਕਾਫੀ ਸਾਰੇ ਕਨਸੈਪਟ ਸਾਡੇ ਸਰੋਤਿਆਂ ਨੂੰ ਦੱਸ ਦਿੱਤੇ ਨੇ। ਹੂੰ ਜੀ।
<laughs> ਜੀ, ਇਹ ਪੜ੍ਹਦੇ ਰਹਿਣਾ ਅਧਿਆਪਕ ਦਾ ਫਰਜ਼ ਹੀ ਹੈ ਵੀ ਆਪਣੇ ਸਮਾਜ ਨੂੰ ਸਹੀ ਦਿਸ਼ਾ ਦਿਖਾਈ ਜਾਵੇ, ਠੀਕ ਹੈ ਨਾ ਜੀ?
ਹਾਂ ਹਾਂ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਜੀ ਜੀ ਜੀ
ਤੇ ਸ਼੍ਰੀਨਿਵਾਸ ਰਾਮਾਨੁਜਨ ਜੀ ਦੀ ਮਹਾਰਤ ਨੂੰ ਅੱਜ ਦਾ ਦਿਨ ਇਹ ਸਮਰਪਿਤ ਹੈ, ਨੈਸ਼ਨਲ ਮੈਥਮੈਟਿਕਸ ਡੇ।
ਜੀ।
ਤੇ ਜੀ ਸਰ, ਹੁਣ ਅਸੀਂ ਤੁਹਾਡੀ ਗੱਲ ਕਰਦੇ ਹਾਂ ਕਿ ਤੁਸੀਂ ਕਿਵੇਂ ਆਪਣੇ ਸਟੂਡੈਂਟਸ ਨੂੰ, ਆਪਣੇ ਵਿਦਿਆਰਥੀਆਂ ਨੂੰ ਗਣਿਤ ਦੀਆਂ ਧਾਰਨਾਵਾਂ ਸਿਖਾਉਂਦੇ ਹੋ ਤਾਂ ਕਿ ਉਹ ਜਿਹੜੀ ਪੜ੍ਹਾਈ ਹੈ ਉਹ ਆਕਰਸ਼ਕ ਬਣ ਸਕੇ, ਤਾਂ ਕਿ ਉਹ ਵਧੀਆ ਤਰੀਕੇ ਪਾਰਟੀਸਪੇਟ ਕਰ ਸਕਣ ਆਪਣੀ ਮੈਥ ਦੀ ਪ੍ਰੋਬਲਮਸ ਦੇ ਵਿੱਚ।
ਦੇਖੋ, ਮੈਂ ਤਾਂ ਵਿਦਿਆਰਥੀਆਂ ਨੂੰ ਹਮੇਸ਼ਾ ਇਹੀ ਤਾਕੀਦ ਕਰਦਾ ਕਿ ਜਿਹੜਾ ਵੀ ਕੰਮ ਕਰ ਰਹੇ ਹੋ ਨਾ, ਉਸ ਨੂੰ ਇੱਕ ਵਾਰੀ ਕਰੋ, ਕਿਉਂਕਿ ਜੀਵਨ ਇੱਕ ਵਾਰੀ ਮਿਲਿਆ, ਤੇ ਇੱਕ ਵਾਰੀ ਇੰਨਾ ਕੁ ਚੰਗਾ ਕਰ ਦਿਓ ਵੀ ਦੁਬਾਰਾ ਕਰਨ ਦੀ ਲੋੜ ਹੀ ਨਾ ਪਵੇ।
ਹੂੰ ਹੂੰ ਜੀ ਜੀ। ਹੂੰ ਹੂੰ
ਆਪਣੇ ਵੱਲੋਂ ਬੈਸਟ ਕਰ ਦਿਓ ਜੋ ਤੁਸੀਂ, ਹਾਂ, ਜਿੰਨਾ ਸਭ ਤੋਂ ਵਧੀਆ ਆਪਣੇ ਵੱਲੋਂ ਤੁਸੀਂ ਦੇ ਸਕਦੇ ਹੋ ਉਸ ਨੂੰ ਦੇ ਦਿਓ।
ਆਪਣੇ ਵੱਲੋਂ ਬੈਸਟ। ਹੂੰ ਹੂੰ
ਤਾਂ ਉਸ ਦੇ ਵਿੱਚ ਕੀ ਹੋਊਗਾ, ਇੱਕ ਤਾਂ ਐਨਰਜੀ ਸੇਵ ਹੋਊਗੀ ਸਾਡੀ, ਠੀਕ ਹੈ ਨਾ, ਕਿਉਂਕਿ ਦੁਬਾਰਾ ਉਸ ਕੰਮ ਨੂੰ ਕਰਨ ਲਈ ਫਿਰ ਸ਼ੁਰੂ ਤੋਂ ਸ਼ੁਰੂ ਕਰਨਾ ਪੈਣਾ।
ਜੀ ਬਿਲਕੁਲ, ਹਾਂ, ਬਿਲਕੁਲ
ਤੋ ਇੱਕ ਤਾਂ ਇਹ ਚੀਜ਼ ਉਹਨਾਂ ਨੂੰ ਦੱਸਦਾ, ਇੱਕ ਮੈਂ ਉਹਨਾਂ ਨੂੰ ਦੱਸਦਾ ਵੀ ਆਪਣੀ ਆਬਜ਼ਰਵੇਸ਼ਨ ਬੜੀ ਜ਼ਬਰਦਸਤ ਰੱਖੋ, ਵੀ ਜੇ ਕਿਸੇ ਨੂੰ ਆਬਜ਼ਰਵ ਕਰ ਲਿਆ ਨਾ ਤੁਸੀਂ, ਤਾਂ ਉਸ ਦੀ ਤਹਿ ਤੱਕ ਚਲੇ ਜਾਓ।
ਠੀਕ ਹੈ। ਹੂੰ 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 ਬਿਲਕੁਲ।
ਮੇਰੇ ਨਾਨਾ ਜੀ ਮੈਨੂੰ ਇੱਕ ਵਾਰੀ ਦੁਕਾਨ ਤੇ ਲੈ ਗਏ, ਕਿਸੇ ਦੁਕਾਨਦਾਰ ਕੋਲੇ, ਸਬਜ਼ੀ ਦੀ ਦੁਕਾਨ ਸੀ ਉਸਦੀ, ਤੇ ਕਹਿੰਦੇ ਚੱਲ ਵੀ ਅੱਜ ਨਿੰਬੂ ਖਰੀਦ ਕੇ ਲਿਆਉਂਦੇ ਹਾਂ ਤੇ ਤੂੰ ਮੇਰੇ ਨਾਲ ਚੱਲ।
ਅੱਛਾ। ਹੂੰ ਹੂੰ ਅੱਛਾ।
ਮੈਂ ਦੱਸਦਾ ਵੀ ਵੱਡਿਆਂ ਦੀਆਂ ਗੱਲਾਂ 'ਚੋਂ ਕਿਵੇਂ ਸਿੱਖਣ ਨੂੰ ਮਿਲਦਾ।
ਹਾਂ ਹਾਂ।
ਤੇ ਮੈਨੂੰ ਕਹਿੰਦੇ ਤੈਨੂੰ ਪਤਾ, ਉਦੋਂ ਮੈਂ 10th class 'ਚ ਸੀਗਾ, ਮੈਨੂੰ ਕਹਿੰਦੇ ਤੈਨੂੰ ਪਤਾ ਵੀ ਦੁਕਾਨਦਾਰ ਦਾ ਮਤਲਬ ਕੀ ਹੁੰਦਾ?
ਅੱਛਾ ਜੀ। ਹੂੰ
ਮੈਂ ਕਿਹਾ ਜੀ ਨਹੀਂ, ਅਸੀਂ ਤਾਂ ਦੁਕਾਨਦਾਰ ਨੂੰ ਦੁਕਾਨਦਾਰ ਹੀ ਸਮਝਦੇ ਹਾਂ। ਕਹਿੰਦੇ ਨਹੀਂ, ਉਹਦਾ ਮਤਲਬ ਹੁੰਦਾ ਦੋ ਕਾਨ, ਵੀ ਚੁਕੰਨਾ ਹੋਵੇ ਪੂਰਾ, ਐ ਨਾ ਹੋਵੇ ਉਹਦਾ ਸਮਾਨ ਹੀ ਲੋਕ ਚੱਕ ਕੇ ਲੈ ਜਾਣ, ਦੋਨੋਂ ਕੰਨ ਉਹਦੇ ਖੜੇ ਹੋਣ।
ਠੀਕ ਹੈ। ਅੱਛਾ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਅੱਖਾਂ, ਨੱਕ, ਕੰਨ ਸਭ ਕੁਝ ਚੱਲਦਾ ਹੋਵੇ।
ਤੇ ਫੇਰ ਕਹਿੰਦੇ ਦਾਰ ਦਾ ਮਤਲਬ ਹੁੰਦਾ ਦਾਰੀ ਕਰੇ, ਕੋਈ ਉਸ ਤੋਂ ਸਮਾਨ ਲਵੇ ਚਾਹੇ ਨਾ ਲਵੇ, ਪਰ ਉਹ ਉਸ ਨੂੰ ਕਹੇ ਬੈਠੋ ਜੀ, ਜੀ ਆਇਆਂ ਨੂੰ, ਚਾਹ ਪੀਓ ਜੀ, ਫੇਰ ਦੁਬਾਰਾ ਆਊਗਾ ਉਹਦੇ ਕੋਲ ਬੰਦਾ, ਨਹੀਂ ਤਾਂ ਦੁਬਾਰਾ ਨਹੀਂ ਆਊਗਾ ਕੋਈ ਵੀ।
ਠੀਕ ਹੈ। ਹਾਂ ਜੀ। ਬਿਲਕੁਲ ਬਿਲਕੁਲ।
ਉਹ ਕਿੱਡਾ ਵੱਡਾ ਕੰਸੈਪਟ ਇੱਕ ਮੇਰੇ ਨਾਨਾ ਜੀ ਤੋਂ ਮੈਨੂੰ ਮਿਲਿਆ।
ਹੂੰ ਹੂੰ
ਤੇ ਇਸ ਤਰ੍ਹਾਂ ਮੈਂ ਚਾਹੁੰਦਾ ਵੀ ਸਾਡੇ ਅਧਿਆਪਕਾਂ ਦੇ ਕੋਲ ਇੰਨੇ ਸਾਰੇ ਕੰਸੈਪਟ ਹੈ, ਸਾਡੇ ਬੱਚੇ ਲੈ ਲੈਣ ਉਹਨਾਂ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਡੇ ਦੇਸ਼ ਦੀ ਹੋਰ ਤਰੱਕੀ ਦੀ ਜਾਚਨਾ ਕਰਨ।
ਹੂੰ ਹੂੰ ਜੀ ਜੀ ਬਿਲਕੁਲ।
ਪਰ ਸਰ, ਮੇਰਾ ਹੁਣ ਅਗਲਾ ਸਵਾਲ ਇਹ ਹੈ ਕਿ ਮੈਥਸ ਨੂੰ ਨਾ ਬੱਚੇ ਬੜਾ ਇੱਕ ਹਊਆ ਜਿਹਾ ਬਣਾ ਕੇ ਰੱਖਦੇ ਆ, ਉਹਨਾਂ ਨੂੰ ਇੱਕ ਫੋਬੀਆ ਹੈ, ਇੱਕ ਡਰ ਬੈਠਿਆ ਹੋਇਆ ਮੈਥਮੈਟਿਕਸ ਦੇ ਸਬਜੈਕਟ ਦੇ ਨਾਲ ਕਿ ਬੜਾ ਕੰਪਲਿਕੇਟਡ ਹੈ, ਟਫ ਹੈ, ਵੀ ਕੈਲਕੂਲੇਸ਼ਨ ਹੋਏਗੀ ਤੇ ਬੱਚੇ ਭੱਜਦੇ ਆ ਇਸ ਸਬਜੈਕਟ ਤੋਂ। ਇੱਦਾਂ ਕਿਉਂ ਹੁੰਦਾ ਹੈ ਤੇ ਅਸੀਂ ਕੀ ਹੱਲ ਕਰ ਸਕਦੇ ਹਾਂ ਇਸ ਪ੍ਰੋਬਲਮ ਦਾ?
ਇਸ ਪ੍ਰੋਬਲਮ ਦਾ ਤਾਂ ਸੌਖਾ ਜਿਹਾ ਹੱਲ ਮੈਂ ਦੱਸਦਾ ਸਾਰਿਆਂ ਨੂੰ ਵੀ ਜਿਹੜਾ ਮੈਥਮੈਟਿਕਸ ਹੈ ਨਾ, ਉਹ ਦੇਖਣ ਦਾ ਵਿਸ਼ਾ ਨਹੀਂ ਹੈ, ਦੇਖਣ ਨਾਲ ਸਮਝ ਨਹੀਂ ਆਉਂਦੀ ਇਹਨੂੰ। ਜਿਵੇਂ ਅਸੀਂ ਕੋਈ ਚੀਜ਼ ਦੇਖ ਲੈਂਦੇ ਹਾਂ ਨਾ, ਸਪੋਜ਼ ਕਰੋ ਅੰਗਰੇਜ਼ੀ ਦੇ ਅੱਖਰ, ਪੰਜਾਬੀ ਦੇ ਅੱਖਰ ਲਿਖੇ ਹੋਏ ਅਸੀਂ ਦੇਖ ਲਈਏ ਤਾਂ ਉਹਨਾਂ ਅੱਖਰਾਂ 'ਚ ਸਾਨੂੰ ਸਮਝ ਆ ਜਾਂਦੀ ਹੈ।
ਹੂੰ ਹੂੰ ਹੂੰ
ਇਸ ਦੇ ਲਿਖੇ ਹੋਏ ਅੱਖਰਾਂ 'ਚ ਸਮਝ ਤਾਂ ਆ ਜੂਗੀ, ਪਰ ਇਹਦੀ ਪਰਪੱਕਤਾ ਨਹੀਂ ਹੁੰਦੀ ਹੈ।
ਠੀਕ ਹੈ।
ਜਦ ਤੱਕ ਅਸੀਂ 2 + 2 4 ਕਹੀ ਜਾਵਾਂਗੇ, ਜਦ ਤੱਕ ਅਸੀਂ ਦੋ ਚੀਜ਼ਾਂ 'ਚ ਦੋ ਚੀਜ਼ਾਂ ਜੋੜ ਕੇ 4 ਨਹੀਂ ਦੇਖ ਲੈਂਦੇ, ਉਦੋਂ ਤੱਕ ਸਾਡੀ ਪਰਪੱਕਤਾ ਨਹੀਂ ਹੋ ਸਕਦੀ।
ਜੀ ਜੀ। ਹੂੰ ਹੂੰ
ਤੋ ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਮੈਥਮੈਟਿਕਸ ਹੈ ਜਿਹੜਾ, ਉਹ ਦੇਖਣ ਦਾ ਵਿਸ਼ਾ ਨਹੀਂ ਹੈ, ਮੈਥਮੈਟਿਕਸ ਕਰਨ ਦਾ ਵਿਸ਼ਾ ਹੈ।
ਬਿਲਕੁਲ, ਮਤਲਬ ਰੀਅਲ। ਜੀ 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 ਬਿਲਕੁਲ।
ਇਸ ਨੂੰ ਕਾਪੀ ਪੈਨ ਤੋਂ ਬਿਨਾਂ ਤਾਂ ਇਹ ਸਮਝ ਹੀ ਨਹੀਂ ਆਉਂਦਾ ਜਦ ਤੱਕ ਅਸੀਂ ਲਿਖਦੇ ਨਹੀਂ।
ਸਮਝ ਹੀ ਨਹੀਂ ਆਉਂਦਾ, ਬਿਲਕੁਲ।
ਤੇ ਅੱਜ ਕੱਲ੍ਹ ਬੱਚਾ ਲਿਖਣ ਤੋਂ ਵੈਸੇ ਹੀ ਭੱਜਦਾ।
ਜੀ ਜੀ।
ਇਸ ਕਰਕੇ ਇੱਕ ਚੀਜ਼ ਤੋਂ ਉਹ ਕਹਿੰਦੇ ਆ ਨਾ ਜੀ, ਜਿਹੜਾ ਰੱਸੀ ਤੋਂ ਡਰੇ, ਸੱਪ ਤੋਂ ਡਰਿਆ, ਉਹ ਰੱਸੀ ਤੋਂ ਵੀ ਡਰ ਜਾਂਦਾ ਹਨੇਰੇ 'ਚ।
ਹੂੰ।
ਤੇ ਇਸੇ ਤਰ੍ਹਾਂ ਹੀ ਇਹ ਹੋ ਰਿਹਾ ਵੀ ਗਣਿਤ ਵਿਸ਼ਾ ਔਖਾ ਨਹੀਂ ਹੈ, ਬੜਾ ਆਸਾਨ ਹੈ, ਕਿਉਂਕਿ ਇਸ ਦੇ ਵਿੱਚ ਤਾਂ ਕੰਸੈਪਟ ਹੈ ਸਿੱਧੇ ਟੂ the point, ਕੋਈ ਡਿਟੇਲ ਦੇ ਵਿੱਚ ਨਹੀਂ, ਅਸੀਂ ਐਸੇ ਨਹੀਂ ਲਿਖਣਾ ਹੈ, ਕੋਈ ਬਹੁਤੇ ਵੱਡੇ ਬਹੁਤੇ ਪੇਜ ਨਹੀਂ ਭਰਨੇ ਹੈ, ਇੱਕ ਕੰਸੈਪਟ ਨੂੰ ਕਲੀਅਰ ਕਰ ਦੇਣਾ,
ਜੀ ਜੀ। ਹੂੰ। ਬਿਲਕੁਲ ਬਿਲਕੁਲ ਹਾਂ। ਜੀ।
ਪੰਜ ਚਾਰ ਲਾਈਨਾਂ ਦੇ ਵਿੱਚ ਕਲੀਅਰ ਹੋ ਜਾਂਦਾ। ਬਟ ਇਹਦੇ ਵਿੱਚ ਕੀ ਹੈ ਕਿ ਜਦ ਤੱਕ ਅਸੀਂ ਲਿਖ ਲਿਖ ਕੇ ਨਹੀਂ ਕਰਾਂਗੇ, ਤੇ ਇੱਕ ਗੱਲ ਇਹ ਮੈਂ ਕਹਿੰਦਾ ਹੁੰਦਾ ਕਿ ਮੈਥਮੈਟਿਕਸ ਲਿਖ ਕੇ ਕਰਨ ਦਾ ਵਿਸ਼ਾ, ਦੂਸਰਾ ਇਸ ਦਾ ਪੜ੍ਹਨ ਦਾ ਜਿਹੜਾ ਸਮਾਂ ਹੈ ਉਹ ਰਾਤੀ 10 ਵਜੇ ਸ਼ੁਰੂ ਹੁੰਦਾ ਮੇਰੇ ਹਿਸਾਬ ਨਾਲ।
ਬਿਲਕੁਲ। ਹੂੰ ਹੂੰ ਹੂੰ। ਅੱਛਾ, ਉਹ ਕਿਵੇਂ?
<laughs> ਕਿਵੇਂ?
ਉਹ ਕਿਵੇਂ?
ਜਦੋਂ ਜਦੋਂ ਨੀਂਦ ਆਉਣ ਲੱਗੇ ਨਾ, ਉਦੋਂ ਮੈਥਮੈਟਿਕਸ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਨੀਂਦ ਨਹੀਂ ਤੁਹਾਨੂੰ ਆਉਣ ਦੇਊਗਾ।
<laughs> ਬਿਲਕੁਲ, ਪਰ ਕਈ ਵਾਰ ਕਿੱਦਾਂ ਇੱਦਾਂ ਹੁੰਦਾ ਨਾ ਕਿ ਬੱਚੇ ਨੂੰ ਅਗਰ ਸਮਝ ਨਾ ਆ ਰਿਹਾ ਹੋਵੇ ਤਾਂ ਉਹ ਕੋਸ਼ਿਸ਼ ਨਹੀਂ ਕਰਦਾ ਕਿ ਉਹ ਫਿਰ ਉੱਥੇ ਕਿਤਾਬ ਆਪਣੀ ਬੰਦ ਕਰ ਦਿੰਦਾ ਕਿ ਮੇਰੇ ਤੇ ਵੱਸ ਦਾ ਹੈ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਜਦੋਂ ਉਹਨੂੰ ਸਮਝ ਨਹੀਂ ਨਾ ਆ ਰਿਹਾ ਤਾਂ ਉਸਦੇ ਲਈ ਤਾਂ ਅੱਜ ਕੱਲ੍ਹ ਬਹੁਤ ਸਹੂਲਤਾਂ।
ਜੀ।
ਜਦੋਂ ਸਾਨੂੰ ਸਮਝ ਨਹੀਂ ਆਉਂਦਾ ਹੁੰਦਾ ਸੀਗਾ ਤਾਂ ਅਸੀਂ ਉਸ ਪ੍ਰੋਬਲਮ ਨੂੰ ਲਿਖ ਕੇ ਰੱਖ ਲੈਂਦੇ ਸੀ ਤੇ ਨੈਕਸਟ ਡੇ ਜਾ ਕੇ ਟੀਚਰ ਕੋਲੇ ਪੁੱਛਦੇ ਸੀ।
ਹਾਂ। ਠੀਕ ਠੀਕ ਹੈ।
ਲੇਕਿਨ ਅੱਜ ਤਾਂ ਬੱਚੇ ਕੋਲ ਉਸੇ ਵੇਲੇ ਸੋਲੂਸ਼ਨ ਮਿਲਦਾ ਉਸਨੂੰ।
ਬਿਲਕੁਲ।
ਇਹ ਗੂਗਲ ਦੇ ਉੱਤੇ ਸਰਚ ਕਰਦਾ ਹੈ, ਨਾਲ ਦੀ ਨਾਲ ਆ ਜਾਂਦਾ, ਗੂਗਲ ਤੇ ਫੋਟੋ ਪਾ ਦਿੰਦਾ, ਸੋਲਵ ਕੀਤਾ ਹੋਇਆ ਆ ਜਾਂਦਾ, ਉਸ ਨੂੰ ਸਮਝਣਾ ਹੀ ਹੈ।
ਹਾਂ। ਬਿਲਕੁਲ।
ਜੇ ਫਿਰ ਵੀ ਸਮਝ ਨਹੀਂ ਆਉਂਦਾ, ਨੈਕਸਟ ਡੇ ਟੀਚਰ ਨੂੰ ਪੁੱਛ ਸਕਦਾ। ਤੋ ਅੱਜ ਕੱਲ੍ਹ ਤਾਂ ਕੋਈ ਔਰ ਮੋਰ ਓਵਰ ਜਿਹੜਾ ਇਹ YouTube ਹੈ, ਉਸ ਦੇ ਉੱਤੇ ਪਤਾ ਹੀ ਨਹੀਂ ਕਿੰਨੀਆਂ ਚੀਜ਼ਾਂ ਸਾਡੇ ਕੋਲ ਪਈਆਂ।
ਬਿਲਕੁਲ। ਹੂੰ।
ਔਰ ਜੇ ਮੈਥਮੈਟਿਕਸ ਦੀਆਂ ਦੇਖਣ ਲੱਗ ਜਾਈਏ, ਮੈਥ ਨਹੀਂ ਖਤਮ ਹੁੰਦਾ, ਸਾਇੰਸ ਦੇਖਣ ਲੱਗ ਜਾਈਏ, ਸਾਇੰਸ ਨਹੀਂ ਖਤਮ ਹੁੰਦੀ।
ਬਿਲਕੁਲ।
ਤੋ ਮਤਲਬ ਇਹ ਚੀਜ਼ਾਂ ਨੂੰ ਜੇ ਉਹ ਕਰੂਗਾ ਨਾ ਨਾਲ ਨਾਲ, ਉਹਦੇ ਮਤਲਬ ਵਿਲ ਚਾਹੀਦੀ ਹੈ ਇੱਕ।
ਬਿਲਕੁਲ। ਜੀ।
ਹੁਣ ਵਿਲ ਤਾਂ ਬਣਦੀ ਹੈ ਜੇ ਇੰਟਰਸਟ ਹੋਵੇ।
ਵਿਲ ਚਾਹੀਦੀ ਹੈ। ਹੂੰ। ਜੀ ਜੀ।
ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜੇ ਬੱਚਾ ਕਰ ਲੂਗਾ ਨਾ, ਤਾਂ ਮੈਂ ਇਹ ਕਹਿੰਦਾ ਹੁੰਦਾ ਵੀ ਜਿਹਨੂੰ ਮੈਥਮੈਟਿਕਸ ਆ ਗਿਆ ਨਾ,
ਹੂੰ।
ਹੂੰ
ਉਸ ਦੀ ਜ਼ਿੰਦਗੀ ਸਫਲ ਹੋ ਗਈ।
ਬਿਲਕੁਲ ਸਰ, ਬਿਲਕੁਲ।
ਕਿਉਂਕਿ ਗੁਰੂ ਨਾਨਕ ਦੇਵ ਜੀ ਨੇ, ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਓੰਕਾਰ ਦੇ ਅੱਗੇ ਏਕਾ ਲਿਖਿਆ ਨਾ ਮੈਥਮੈਟਿਕਸ ਦਾ, ਤੇ ਜਸਟ ਇਮੇਜਿਨ ਕਰੋ ਪਾਵਰ
ਅੱਛਾ। ਹੂੰ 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 ਜੀ ਜੀ ਹਾਂ।
ਵੀ ਗੁਰਮੁਖੀ ਦੇ ਅੱਗੇ ਮੈਥਮੈਟਿਕਸ ਲਿਖਣ ਦਾ ਕਾਰਨ ਕੀ ਸੀ ਗੁਰੂ ਨਾਨਕ ਸਾਹਿਬ ਦਾ।
ਜੀ ਬਿਲਕੁਲ।
ਸਾਨੂੰ ਉਹ ਇੱਕ ਸੇਧ ਦੇ ਗਏ ਕਿ ਇਹ ਜਿਹੜੇ ਆਧਾਰ ਹੈ ਇਹਨਾਂ ਚੀਜ਼ਾਂ ਦੇ, ਉਹ ਇੱਕ ਹੈ।
ਹੂੰ ਹੂੰ
ਉਹ ਇੱਕ ਕੌਣ ਹੈ? ਅਸੀਂ ਤਾਂ ਇੱਕ ਕਹਿ ਦਿੰਦੇ ਹਾਂ ਨਾ, ਲੇਕਿਨ ਅਸੀਂ ਇੱਕ ਨੂੰ ਮੈਥਮੈਟਿਕਸ ਦੇ ਵਿੱਚ ਇੱਕ ਨਹੀਂ ਕਹਿੰਦੇ, ਇੱਕ ਵੀ ਕਹਿੰਦੇ ਹਾਂ ਤੇ ਨਾਲ ਅਸੀਂ ਕਹਿੰਦੇ ਹਾਂ ਯੂਨੀਕ ਹੈ।
ਹੂੰ
ਯੂਨੀਕ ਦਾ ਮਤਲਬ ਹੋਇਆ ਕਰਦਾ ਵਨ ਐਂਡ ਓਨਲੀ ਵਨ, ਜਿਸ ਨੂੰ ਉਹਨਾਂ ਨੇ ਪਰਿਭਾਸ਼ਿਤ ਕੀਤਾ ਮੂਲ ਮੰਤਰ ਦੇ ਵਿੱਚ।
ਬਿਲਕੁਲ ਬਿਲਕੁਲ। ਹੂੰ
ਸੋ ਇਹ ਮੈਥਮੈਟਿਕਸ ਸਾਡਾ ਬੜਾ ਹੀ ਰੋਚਕ ਵਿਸ਼ਾ ਹੈਗਾ, ਲੇਕਿਨ ਇਸ ਦੀ ਰੋਚਕਤਾ ਨੂੰ ਵਧਾਉਣ ਦੇ ਲਈ ਅਧਿਆਪਕ ਨੂੰ ਮਿਹਨਤ ਤਾਂ ਕਰਨੀ ਪਊਗੀ।
ਜੀ।
ਅਧਿਆਪਕ ਨੂੰ ਉਹ ਗੱਲਾਂ ਲੱਭ ਲੱਭ ਕੇ ਵਿਦਿਆਰਥੀਆਂ ਤੱਕ ਪਹੁੰਚਾਉਣੀਆਂ ਪੈਣਗੀਆਂ, ਜਿਹੜੀਆਂ ਗੱਲਾਂ ਦੇ ਨਾਲ ਉਸ ਨੂੰ ਇਹ ਲੱਗੇ ਵੀ ਲੈ ਇਹ ਤਾਂ ਕੋਈ ਗੱਲ ਹੀ ਨਹੀਂ ਸੀਗੀ।
ਹੂੰ ਹੂੰ
ਇਹ ਜ਼ਰੂਰੀ ਹੈ
ਬਿਲਕੁਲ ਸਰ।
ਜੀ।
ਅੱਛਾ ਸਰ, ਰੀਅਲ ਵਰਲਡ ਦੇ ਐਗਜ਼ਾਮਪਲਸ ਨੂੰ ਕਿਵੇਂ ਯੂਜ਼ ਕੀਤਾ ਜਾ ਸਕਦਾ ਹੈ ਮੈਥਸ ਦੀ ਟੀਚਿੰਗ ਵਾਸਤੇ?
ਕਿਹੜੀਆਂ ਐਗਜ਼ਾਮਪਲ ਜੀ?
ਰੀਅਲ ਵਰਲਡ ਮਤਲਬ ਆਮ ਜਿਹੜਾ ਸੰਸਾਰਿਕ ਕਾਰਜਾਂ ਦੀਆਂ ਉਦਾਹਰਨਾਂ ਹੁੰਦੀਆਂ ਹੈ, ਉਹਨਾਂ ਨੂੰ ਕਿਵੇਂ ਯੂਜ਼ ਕਰ ਸਕਦੇ ਹਾਂ ਆਪਾਂ ਮੈਥਸ ਦੀ ਟੀਚਿੰਗ ਲਈ?
ਦੇਖੋ, ਮੈਥਮੈਟਿਕਸ ਦੇ ਵਿੱਚ ਜਦੋਂ ਅਸੀਂ ਛੋਟੀ ਉਮਰ ਤੋਂ ਸ਼ੁਰੂ ਕਰਦੇ ਹਾਂ ਨਾ, ਸਪੋਜ਼ ਕਰੋ ਵੀ ਅਸੀਂ ਬੱਚਾ ਸਾਡੇ ਕੋਲ 4 ਚੌਥੀ ਕਲਾਸ 'ਚ ਹੋ ਗਿਆ, ਪੰਜਵੀਂ 'ਚ ਹੋ ਗਿਆ, ਹੈ ਨਾ।
ਹੂੰ ਜੀ।
ਸਾਡੇ ਦੇਸ਼ ਦਾ ਸਿਸਟਮ ਹੈ ਚੌਥੀ ਕਲਾਸ, ਪੰਜਵੀਂ ਕਲਾਸ, ਬਾਹਰਲੇ ਮੁਲਕਾਂ ਦਾ ਸਿਸਟਮ ਹੈ ਈਅਰ 4, ਈਅਰ 5, ਈਅਰ 10, ਹੈ ਨਾ। ਤਾਂ ਹੁਣ ਉਸ ਦੇ ਵਿੱਚ ਉਸ ਨੂੰ ਉਸ ਦੇ ਲੈਵਲ ਦੀ ਸਮਝ ਹੋਣੀ ਚਾਹੀਦੀ ਹੈ।
ਠੀਕ ਹੈ।
ਇਹ ਨਹੀਂ ਵੀ ਉਹਨੂੰ ਚੌਥੀ ਕਲਾਸ ਦੇ ਵਿੱਚ PhD ਦੇ ਸਵਾਲ ਆਉਂਦੇ ਹੋਣ, ਉਸ ਨੂੰ ਬਾਈਨੋਮੀਅਲ ਥਿਊਰਮ ਆਉਂਦੀ ਹੋਵੇ।
ਹੂੰ
ਨੋ, ਕੋਈ ਰਿਕੁਆਇਰਮੈਂਟ ਨਹੀਂ ਹੈ ਉਸਦੀ।
ਹੂੰ ਹੂੰ
ਉਸ ਨੂੰ ਘੱਟੋ ਘੱਟ ਮਾਪਣਾ, ਤੋਲਣਾ, ਮਿਣਨਾ, ਇਹ ਚੀਜ਼ਾਂ ਆਉਂਦੀਆਂ ਹੋਣ।
ਠੀਕ ਹੈ। ਹੂੰ ਜੀ।
ਜੇ ਮੈਂ ਉਸ ਬੱਚੇ ਨੂੰ ਇਹ ਪੁੱਛਾਂ ਕਿ 1 ਮੀਟਰ ਦੇ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਆ, ਉਹ ਇਹ ਤਾਂ ਦੱਸ ਦਿੰਦਾ ਵੀ 100 ਹੁੰਦੇ ਆ, ਕਿਉਂਕਿ ਰੱਟੇ ਲਗਾ ਲੈਂਦਾ।
ਹੂੰ ਹੂੰ ਜੀ ਜੀ ਬਿਲਕੁਲ।
ਪਰ ਜੇ ਮੈਂ ਉਹਨੂੰ ਪੁੱਛਾਂ ਵੀ 1 ਮੀਟਰ ਹੁੰਦਾ ਕਿੱਡਾ ਕੁ ਹੈ, ਉਹ ਦੱਸ ਨਹੀਂ ਸਕਦਾ ਮੈਨੂੰ।
ਹਾਂ ਹਾਂ।
ਲੇਕਿਨ ਜਦੋਂ ਉਹ ਸਾਡੇ ਨਾਲ ਬਾਜ਼ਾਰ ਜਾਂਦਾ ਤੇ ਉਹਦੀ ਮਦਰ ਨਾਲ ਹੈ ਤੇ ਮਦਰ ਕਹਿੰਦੀ ਹੈ 5 ਮੀਟਰ ਕੱਪੜਾ ਦੇ ਦਿਓ, ਤਾਂ ਉਹ 5 ਮੀਟਰ ਕੱਪੜੇ ਨੂੰ ਸੁਣ ਕੇ ਉਹ ਕਿਉਂ ਨਹੀਂ ਸੋਚਦਾ ਹੈ ਵੀ ਇਹ 5 ਮੀਟਰ ਕਿੰਨਾ ਕੁ ਹੋਊਗਾ?
ਬਿਲਕੁਲ ਹਾਂ। ਹਾਂ। ਸਹੀ ਗੱਲ ਹੈ। ਹੂੰ
ਤੇ ਉਹ ਪੁਰਾਣੇ ਜ਼ਮਾਨਿਆਂ ਦੇ ਵਿੱਚ ਵੱਡੀ ਉਂਗਲੀ ਤੋਂ ਲੈ ਕੇ ਆਪਣੇ ਦੂਸਰੀ ਬਾਂਹ ਦੇ ਮੋਢੇ ਤੱਕ, ਹੈ ਨਾ, ਜਿਹੜੀ ਉਹ ਲੰਬਾਈ ਮਾਪ ਲਿਆ ਕਰਦੇ ਸੀ, ਉਹ ਲਗਭਗ 1 ਮੀਟਰ ਹੋਇਆ ਕਰਦੀ ਸੀ।
ਹੂੰ ਬਿਲਕੁਲ। ਹੂੰ
ਤੋ ਇਹ ਜਿਹੀਆਂ ਚੀਜ਼ਾਂ ਪ੍ਰੈਕਟੀਕਲ ਕਰਵਾਉਣ ਦੀ ਲੋੜ ਹੈ ਇਹਨਾਂ ਬੱਚਿਆਂ ਨੂੰ। ਜੇ ਇਹ ਪ੍ਰੈਕਟੀਕਲੀ ਸਟਰੋਂਗ ਹੋ ਜਾਣਗੇ ਤਾਂ ਕੰਸੈਪਟ ਕਲੀਅਰ ਹੋ ਗਿਆ, ਬਸ ਉਹਨਾਂ ਦੇ ਕੋਲ ਰਹਿ ਗਿਆ ਕੰਸੈਪਟ।
ਬਿਲਕੁਲ। ਹਾਂ।
ਹੁਣ ਇੱਕ
ਬਿਲਕੁਲ, ਇਹ ਤੁਹਾਡੇ ਵਾਲੀ ਗੱਲ ਕਿ ਆਬਜ਼ਰਵੇਸ਼ਨ ਤੇਜ਼ ਹੋਣੀ ਚਾਹੀਦੀ ਹੈ।
ਆਬਜ਼ਰਵੇਸ਼ਨ ਸਭ ਤੋਂ ਜ਼ਬਰਦਸਤ ਚਾਹੀਦੀ ਹੈ ਜੀ।
ਹੂੰ
ਮੈਥਮੈਟਿਕਸ ਦੇ ਵਿੱਚ ਇਹ ਨਹੀਂ ਹੈ ਵੀ ਪਿੱਛੇ ਜੇ ਆਨਸਰ 4 ਆ ਰਿਹਾ ਤਾਂ ਤੁਹਾਡਾ 2 ਆਇਆ ਤੇ 2 ਜੋੜ ਦੋ 4 ਹੋ ਜਾਊਗਾ।
ਹੂੰ
No, not at all.
ਜੀ।
ਇਹ ਇੱਕੋ ਇੱਕ ਵਿਸ਼ਾ ਹੈ ਜਿਹੜਾ ਸਾਨੂੰ ਅਨੁਸ਼ਾਸਿਤ ਕਰਦਾ, ਜਿਹੜਾ ਸਾਨੂੰ ਪੰਕਚੁਅਲ ਕਰਦਾ, ਜਿਹੜਾ ਸਾਨੂੰ ਸਹੀ ਦਿਸ਼ਾ 'ਚ ਲੈ ਕੇ ਜਾਂਦਾ।
ਬਿਲਕੁਲ ਜੀ, ਬਿਲਕੁਲ।
ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਵਿਦਿਆਰਥੀਆਂ ਤੱਕ ਜਦ ਪਹੁੰਚਣਗੀਆਂ, ਹੁਣ ਅਸੀਂ ਦੇਖੀਏ ਆਪਣੇ ਵਿਦਿਆਰਥੀਆਂ ਨੂੰ ਤਾਂ ਸਾਡੇ ਵਿਦਿਆਰਥੀ ਨੂੰ 10 ਸਾਲ ਅਸੀਂ ਇੱਕ ਸਕੇਲ ਯੂਜ਼ ਕਰਨ ਲਈ ਦੇਤਾ, ਉਹਦੇ ਜਿਓਮੈਟਰੀ ਬਾਕਸ 'ਚ ਪਿਆ,
ਹੂੰ ਹੂੰ
ਪਰ ਉਸ ਦੀ ਇੱਕ ਪਾਸੇ ਦੀ ਤਾਂ ਜਾਣਕਾਰੀ ਉਸਨੇ ਹਾਸਲ ਕਰ ਲਈ ਕਿ ਇਹਦੇ ਵਿੱਚ ਜਿਹੜੇ ਆ ਸੈਂਟੀਮੀਟਰ ਹੈ ਤੇ ਸੈਂਟੀਮੀਟਰ ਦੇ ਵਿੱਚ ਛੋਟੇ ਛੋਟੇ ਹਿੱਸੇ ਆ, ਉਹ ਮਿਲੀਮੀਟਰ ਹੈ।
ਠੀਕ। ਹਾਂ ਹਾਂ ਜੀ।
ਨਾ ਉਹਨੇ ਕਦੇ ਪੁੱਛਿਆ ਤੇ ਨਾ ਹੀ ਅਸੀਂ ਕਦੇ ਦੱਸਿਆ ਵੀ ਭਾਈ ਦੂਜੇ ਪਾਸੇ ਵੀ ਲਾਈਨਾਂ ਲੱਗੀਆਂ ਵੱਡੀਆਂ ਵੱਡੀਆਂ, ਉਹਨਾਂ ਦਾ ਨਾਮ ਕੀ ਹੈ?
ਹਾਂ ਹਾਂ ਜੀ ਜੀ ਬਿਲਕੁਲ।
ਕਹਿੰਦੇ ਜੀ ਇਹਨਾਂ ਨੂੰ ਇੰਚ ਕਹਿੰਦੇ ਆ। ਜੇ ਸੈਂਟੀਮੀਟਰ ਦੇ ਵਿੱਚ ਵਾਲੀਆਂ ਲਾਈਨਾਂ ਨੂੰ ਅਸੀਂ ਮਿਲੀਮੀਟਰ ਕਹਿੰਦੇ ਆ ਤਾਂ ਇੰਚ ਦੇ ਵਿੱਚ ਵਾਲੀਆਂ ਲਾਈਨਾਂ ਨੂੰ ਕੀ ਕਹਿੰਦੇ ਆ?
ਹਾਂ ਹਾਂ ਹਾਂਜੀ।
ਇਹ ਕਿਉਂ ਨਹੀਂ ਮੇਰੇ ਵਿਦਿਆਰਥੀ ਨੂੰ ਪਤਾ?
ਹਾਂ ਹਾਂ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜਦ ਵਿਦਿਆਰਥੀਆਂ ਤੱਕ ਬੇਸਿਕਲੀ ਪਹੁੰਚਣਗੀਆਂ, ਤੇ ਅੱਜ ਇੱਕ ਮਿਸਤਰੀ ਹੈ ਜਿਹੜਾ, ਜਿਸ ਨੂੰ ਅਸੀਂ ਕਹਿੰਦੇ ਲੈ ਜੀ ਉਹ ਮਿਸਤਰੀ ਨੂੰ ਬੁਲਾ ਲੈ ਓਏ, ਮਿਸਤਰੀ ਜੀ ਵੀ ਨਹੀਂ ਕਹਿੰਦੇ, ਪਰ ਉਹ ਇੱਕ ਡਿਗਰੀ ਹੋਲਡਰ ਨਾਲੋਂ ਜ਼ਿਆਦਾ ਕਾਬਲ ਹੈ, ਐਡੀ ਵੱਡੀ ਬਿਲਡਿੰਗ ਇਕੱਲਾ ਹੀ ਖੜੀ ਕਰ ਦਿੰਦਾ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਤੇ ਉਸ ਨੂੰ ਅਸੀਂ ਇਹ ਕਹਿੰਦੇ ਸੁਣਿਆ ਕਿ ਜਾ ਬਈ 3 ਸੂਤ ਦਾ ਸਰੀਆ ਲਿਆ, 4 ਸੂਤ ਦਾ ਸਰੀਆ ਲਿਆ, ਤੇ ਸਾਡੇ ਬੱਚੇ ਜਿਨ੍ਹਾਂ ਨੇ ਬਿਲਡਿੰਗਾਂ ਬਣਵਾਉਣੀਆਂ ਉਹਨਾਂ ਨੂੰ ਸੂਤ ਹੀ ਨਹੀਂ ਪਤਾ ਹੈ ਵੀ ਇੰਚ ਦੇ ਵਿੱਚ ਸੂਤ ਹੋਇਆ ਕਰਦੇ ਆ ਔਰ 1 ਇੰਚ 'ਚ 8 ਸੂਤ ਹੋਇਆ ਕਰਦੇ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਤੋ ਇਹ ਚੀਜ਼ਾਂ ਜਿਹੜੀਆਂ ਨਾ, ਇਸ ਤਰ੍ਹਾਂ ਹੀ ਜੇ ਅਸੀਂ ਸਮੇਂ ਦੀ ਗੱਲ ਕਰੀਏ, ਹੁਣ ਜਿਹੜੀ ਘੜੀ ਹੈ ਉਹ ਪਹਿਲੀ ਘੜੀ 24 ਮਿੰਟ ਦੀ ਹੋਇਆ ਕਰਦੀ ਸੀ,
ਜੀ। ਹਾਂ ਹਾਂ।
ਠੀਕ ਹੈ ਨਾ? ਤੇ ਉਹ 24 ਮਿੰਟ ਕਿਵੇਂ ਹੁੰਦੇ ਸੀਗੇ, ਜੇ ਇਹਨਾਂ ਚੀਜ਼ਾਂ ਦੇ ਵਿੱਚ ਉਹਨੂੰ ਲੈ ਕੇ ਜਾਵਾਂਗੇ ਨਾ। ਹੁਣ ਮੈਂ ਇੱਕ ਦਿਨ ਵਿਦਿਆਰਥੀ ਨੂੰ ਕਿਹਾ, ਮੈਂ ਕਿਹਾ ਬੇਟੇ 1 ਮਿੰਟ 'ਚ ਕਿੰਨੇ ਸਕਿੰਟ?
ਜੀ।
ਕਹਿੰਦਾ ਜੀ 60 ਸਕਿੰਟ। ਮੈਂ ਕਿਹਾ ਵੈਰੀ ਗੁੱਡ, ਬੜਾ ਵਧੀਆ ਯਾਦ ਕੀਤਾ ਤੂੰ, ਬਿਲਕੁਲ ਠੀਕ ਦੱਸਿਆ ਵੀ 1 ਮਿੰਟ 'ਚ 60 ਸਕਿੰਟ ਹੁੰਦੇ ਆ।
ਹੂੰ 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 ਹੂੰ
ਮੈਂ ਨਾਲ ਦੀ ਨਾਲ ਲੱਗਦੇ ਹੱਥੀਂ ਪੁੱਛ ਲਿਆ, ਮੈਂ ਕਿਹਾ ਬੇਟੇ 1 ਸਕਿੰਟ 'ਚ ਕਿੰਨੇ ਮਿੰਟ?
ਹੂੰ
ਕਹਿੰਦਾ ਹੁੰਦੇ ਹੀ ਨਹੀਂ।
<laughs> ਉਹੀ।
ਜਦ ਕਿ ਉਹਦਾ ਜਵਾਬ ਮੈਨੂੰ ਚਾਹੀਦਾ ਸੀਗਾ ਕਿ 1 ਸਕਿੰਟ ਦੇ ਵਿੱਚ 1/60 ਮਿੰਟ ਹੋਇਆ ਕਰਦੇ।
ਜੀ ਜੀ।
ਤੋ ਇਹ ਜਿਹੀਆਂ ਚੀਜ਼ਾਂ ਜੇ ਅਸੀਂ ਬੇਸਿਕਲੀ ਸ਼ੁਰੂ ਤੋਂ ਸਿਖਾਵਾਂਗੇ ਤਾਂ ਮੇਰੇ ਖਿਆਲ ਨਹੀਂ ਹੈ ਵੀ ਉਹਦੀ ਦਿਲਚਸਪੀ ਪੈਦਾ ਨਹੀਂ ਹੋਊਗੀ।
ਹੂੰ
ਉਹ ਖੁਦ ਕਹੂਗਾ ਕਿ ਟੀਚਰ ਇਹ ਜੀ ਇੱਕ ਚੀਜ਼ ਹੋਰ ਕਰਕੇ ਦਿਖਾਓ।
ਬਿਲਕੁਲ ਸਰ, ਸਹੀ ਗੱਲ ਹੈ।
ਜੀ ਜੀ
ਹੂੰ ਸਰ, ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਚੰਗਾ ਲੱਗ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ, ਪਰ ਕੀ ਕਰੀਏ, ਸਮਾਂ ਨੂੰ ਬਹੁਤੀ ਇਜਾਜ਼ਤ ਦੇ ਨਹੀਂ ਰਿਹਾ ਤੇ 6 ਵਜੇ ਪ੍ਰੋਗਰਾਮ ਖਤਮ ਕਰਨ ਦਾ ਟਾਈਮ ਹੋ ਜਾਂਦਾ ਤੇ 3 ਕੁ ਮਿੰਟ ਰਹਿ ਗਏ ਸਰ।
<laughs> ਜੀ।
ਤੇ ਲਾਸਟ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਸਾਡੇ ਯੁਵਾ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕੁਝ ਮੈਥਮੈਟਿਕਸ ਦੇ ਰਿਗਾਰਡਿੰਗ ਜਾਂ ਉਹਨਾਂ ਦੀ ਲਾਈਫ ਦੇ ਰਿਗਾਰਡਿੰਗ ਜਨਰਲੀ ਕੀ ਸੁਨੇਹਾ ਦੇਣਾ ਚਾਹੋਗੇ? ਕੋਈ ਇੱਕ ਮੈਸੇਜ ਤੁਹਾਡੇ ਵੱਲੋਂ।
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜੇਕਰ ਅਸੀਂ ਆਪਣੇ ਦੇਸ਼ ਦਾ ਭਵਿੱਖ ਬਣਾਉਣਾ ਚਾਹੁੰਦੇ ਹਾਂ ਨਾ, ਸਟਰੋਂਗ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੂੰ ਜਿਵੇਂ ਕਿਵੇਂ ਮਰਜ਼ੀ ਮੈਥਮੈਟਿਕਸ ਸਟਰੋਂਗ ਕਰ ਦਿਓ।
ਹੂੰ ਹੂੰ
ਔਰ ਮੇਰਾ ਅੱਜ ਅਨਪੜ੍ਹ ਬੰਦਾ ਵੀ ਜਿਹੜਾ ਹੈ, ਕੋਈ ਸਬਜ਼ੀ ਵੇਚ ਰਿਹਾ, ਕੋਈ ਮੋਚੀ ਦਾ ਕੰਮ ਕਰ ਰਿਹਾ, ਲੇਕਿਨ ਉਹ ਵਿਅਕਤੀ ਵੀ ਹੈ ਜਿਹੜਾ ਮੇਰੇ ਕੋਲ ਇਹ ਗੱਲ ਦੱਸਣ ਦੇ ਲਈ ਬੜਾ ਕਾਬਲ ਹੈ ਕਿ ਜੇ ਇਹ ਚੀਜ਼ 11 ਰੁਪਏ ਕਿਲੋ ਹੈ ਤਾਂ 350 ਗ੍ਰਾਮ ਕਿੰਨੇ ਦੀ ਹੋਊਗੀ? ਪਰ ਮੇਰਾ ਬੱਚਾ ਨਹੀਂ।